ਤੇ ਸਿਰ ਤੇ ਰੱਖਿਆ ਉਸ ਭਗੌੜੇ ਪ੍ਰਧਾਨ ਦੇ ਚੁੱਲ੍ਹਾ, ਤੇ ਦੋ ਤਿੰਨ ਚਾਪਲੂਸ ਜਿਹੜੇ ਸੀ ਉਹ ਪਿੱਛੇ ਲੱਗੇ ਤੇ ਚੁੱਲ੍ਹਾ ਲੈ ਕੇ ਆਪਣਾ ਜਿਹੜਾ ਸੀ ਉਹ ਕਮਰੇ ਦੇ ਵਿੱਚ ਵੜ ਗਏ। ਵੈਸੇ ਵੀ ਉਹਨਾਂ ਦਾ ਚੁੱਲ੍ਹਾ ਜਿਹੜਾ ਉਹ ਤੜਕਿਆ ਹੋਇਆ, ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ। ਤੇ ਜਦੋਂ ਅਸੀਂ ਸਟੈਂਡ ਲੈ ਲਿਆ, ਉਹ ਜਿਹਦੇ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਹੀਆਂ ਵਾਲਾ, ਤਿੰਨ ਪਿੱਲਰਾਂ ਵਾਲਾ, ਤੇ ਜਿੱਦੇ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ। ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਹੈ, ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ।
ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Giani Harpreet Singh ਦੇ ਲਈ ਵੱਡੀਆਂ ਚੁਣੌਤੀਆਂ ਹੁਣ ਖੜ੍ਹੀਆਂ ਹੋ ਚੁੱਕੀਆਂ ਨੇ। ਕੀ ਬਾਦਲ ਪਰਿਵਾਰ ਨੂੰ ਉਹ ਚੁਣੌਤੀ ਦੇ ਪਾਉਣਗੇ? ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਲਲਕਾਰ ਮਾਰੀ ਗਈ ਹੈ ਕਿ ਅਸੀਂ ਜਿਹੜਾ ਬਾਦਲਾਂ ਦਾ ਸਟੈਂਡ ਹੈ, ਕਿਉਂਕਿ ਉਹਨਾਂ ਦੇ ਵਿੱਚ ਇੱਕ SGPC, number 2 ਚੋਣ ਨਿਸ਼ਾਨ ਤੇ ਤੀਜਾ ਪਾਰਟੀ ਦਾ ਚੰਡੀਗੜ੍ਹ 'ਚ ਦਫ਼ਤਰ, ਹੁਣ ਅਸੀਂ ਇਹ ਵੀ ਲੈ ਲੈਣਾ। ਹੁਣ ਉਹ ਕਿਹੜੇ ਤਰੀਕੇ ਨਾਲ ਲਏ ਜਾਣਗੇ, ਇਸ ਬਾਬਤ ਗੱਲਬਾਤ ਕਰਾਂਗੇ ਤੇ ਨਾਲ ਹੀ ਜੋ ਕੁਝ ਮੌਜੂਦਾ ਸਮੇਂ ਹਾਲਾਤ ਬਣੇ ਹੋਏ ਨੇ। ਸਭ ਤੋਂ ਪਹਿਲਾਂ ਤੁਸੀਂ Giani Harpreet Singh ਹੋਰਾਂ ਦਾ ਉਹ ਬਿਆਨ ਸੁਣੋ ਜੋ ਕੁਝ ਉਹਨਾਂ ਨੇ ਬਾਦਲ ਦੇ ਭਵਿੱਖ ਦੇ ਲਈ ਜਾਂ ਫਿਰ ਸੁਖਬੀਰ ਬਾਦਲ ਦੇ ਲਈ ਚਿੰਤਾ ਵੱਡੀ ਖੜ੍ਹੀ ਕਰ ਦਿੱਤੀ ਹੈ Giani Harpreet Singh ਹੋਰਾਂ ਨੇ।
ਮੈਂ ਕੱਲ੍ਹ ਦਾ ਵੇਖ ਰਿਹਾ ਕਈ ਮੀਡੀਆ ਚੈਨਲਾਂ ਨੂੰ ਮੈਨੇਜ ਕਰਕੇ ਇਹ ਖਬਰ ਚਲਾਈ ਜਾ ਰਹੀ ਕਿ ਦੇਖੋ ਜੀ, ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ ਚੁੱਲ੍ਹੇ ਇੱਕ ਕਰੋ, ਤੇ ਇਹ ਵੱਖਰਾ ਚੁੱਲ੍ਹਾ ਬਾਲਣ ਡਏ ਨੇ, ਵੱਖਰਾ ਚੁੱਲ੍ਹਾ ਬਾਲਣ ਜਾ ਰਹੇ ਨੇ। ਮੈਂ ਅੱਜ ਤੜਕੇ ਉਹ ਹੁਕਮਨਾਮੇ ਦੀ ਕਾਪੀ ਜਿਹੜੀ ਹੈ ਨਾ ਫਿਰ ਪ੍ਰਿੰਟ ਕੀਤੀ, ਆਪਣੇ ਹੱਥੀਂ ਲਿਖੇ ਹੁਕਮਨਾਮੇ ਦੀ ਮੈਂ ਕਾਪੀ ਫਿਰ ਪ੍ਰਿੰਟ ਕੀਤੀ ਤੇ ਉਹਦੇ ਵਿੱਚ ਮੈਂ ਮੱਧ ਪੜ੍ਹੀ। ਲਿਖਿਆ ਸੀ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ। ਇਹ ਆਦੇਸ਼ ਸੀ ਨਾ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ। ਤੇ ਵੱਖ ਹੋਇਆ ਕਿਹੜਾ ਧੜਾ ਸੀ? ਸੁਧਾਰ ਲਹਿਰ। ਤੇ 2 ਦਸੰਬਰ ਸ਼ਾਮ ਨੂੰ ਸੁਧਾਰ ਲਹਿਰ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਸੀ। ਆ ਵਡਾਲਾ ਸਾਹਿਬ ਬੈਠੇ ਨੇ ਉਹਦੇ ਕਨਵੀਨਰ। ਇਹ ਮੱਧ, ਇਹ ਲਾਈਨ 2 ਦਸੰਬਰ ਸ਼ਾਮ ਨੂੰ 5 ਵਜੇ ਦੇ ਕਰੀਬ, 5 ਤੋਂ 6 ਵਜੇ ਦੇ ਕਰੀਬ ਮੰਨ ਲਈ ਗਈ ਸੀ। ਜਿਹੜਾ ਵੱਖ ਹੋਇਆ ਧੜਾ ਸੀ, ਜਿਹਨੂੰ ਵੱਖ ਹੋਇਆ ਧੜਾ ਲਿਖਿਆ, ਉਹਨੇ ਮੰਨ ਲਿਆ ਸੀ ਵੀ ਠੀਕ ਹੈ ਜੀ, ਤੁਸੀਂ ਕਿਹਾ ਕਿ ਆਪਣਾ ਚੁੱਲ੍ਹਾ ਸਮੇਟੋ, ਅੱਜ ਅਸੀਂ ਆਪਣਾ ਚੁੱਲ੍ਹਾ ਜਿਹੜਾ ਹੈ ਉਹ ਸਮੇਟ ਰਹੇ ਹਾਂ। ਤੇ ਵਡਾਲਾ ਸਾਹਿਬ ਵੀ ਸ਼ਾਇਦ ਜਿਹੜਾ ਹੈ ਉਹ ਅਸਤੀਫਾ ਜਿਹੜਾ ਹੈ ਉਹ ਲੈ ਕੇ ਆਏ ਸੀ ਸਾਰੇ ਸੁਧਾਰ ਲਹਿਰ ਆਗੂਆਂ ਦਾ। ਤੇ ਜਦੋਂ ਪਤਾ ਲੱਗਿਆ ਵੀ ਵੱਖ ਹੋਏ ਧੜੇ ਨੇ ਚੁੱਲ੍ਹਾ ਸਮੇਟ ਲਿਆ, ਤੇ ਭਗੌੜੇ ਧੜੇ ਨੇ ਉਸੇ ਦਿਨ ਸ਼ਾਮ ਨੂੰ ਵਿਚਾਰ ਕੀਤੀ, ਹੁਣ ਆਪਾਂ ਕੀ ਕਰੀਏ? ਉਹਨਾਂ ਨੇ ਤਾਂ ਆਪਣਾ ਚੁੱਲ੍ਹਾ ਸਮੇਟ ਲਿਆ, ਉਹਨਾਂ ਨੇ ਤਾਂ ਕਹਿ ਦਿੱਤਾ ਇਕੱਠੇ ਹੋਵੋ।
ਕਿਉਂਕਿ ਹੁਕਮਨਾਮੇ ਦੇ ਅਗਲੀ ਇਸ ਮੱਧ ਦੇ ਵਿੱਚ ਇਹ ਵੀ ਲਾਈਨ ਸੀ ਕਿ ਇਹਨਾਂ ਦਾ ਵੱਖਰਾ ਸੁਰ ਰਾਗ ਮੀਡੀਆ 'ਚ ਨਹੀਂ ਦਿਖਣਾ ਚਾਹੀਦਾ, ਦੋਵੇਂ ਧਿਰਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਚੱਲਣ। ਇਹੀ ਲਿਖਿਆ ਸੀ ਨਾ ਹੁਕਮਨਾਮੇ 'ਚ, ਇਕੱਠੇ ਚੱਲਣ। ਤੇ ਉਸ ਭਗੌੜੇ ਦਲ ਨੇ ਸ਼ਾਮ ਨੂੰ ਮੀਟਿੰਗ ਕੀਤੀ ਕਿ ਇਕੱਠੇ ਚੱਲਣ ਦਾ ਆਦੇਸ਼ ਹੋ ਗਿਆ ਤੇ ਉਹਨਾਂ ਨੇ ਅਸਤੀਫੇ ਵੀ ਦੇ ਦਿੱਤੇ ਨੇ, ਹੁਣ ਆਪਾਂ ਕੀ ਕਰੀਏ? ਕਹਿੰਦੇ ਕਰਨਾ ਕੀ ਹੈ, ਚੁੱਲ੍ਹਾ ਚੱਕ ਕੇ ਭੱਜ ਚੱਲੋ, ਚੁੱਲ੍ਹਾ ਚੱਕ ਕੇ ਭੱਜ ਚੱਲੋ, ਕਿਤੇ ਸਾਡੇ ਕੋਲ ਨਾ ਆ ਜਾਣੋ। ਤੇ ਸਿਰ ਤੇ ਰੱਖਿਆ ਉਸ ਭਗੌੜੇ ਪ੍ਰਧਾਨ ਦੇ ਚੁੱਲ੍ਹਾ, ਤੇ ਦੋ ਤਿੰਨ ਚਾਪਲੂਸ ਜਿਹੜੇ ਸੀ ਉਹ ਪਿੱਛੇ ਲੱਗੇ ਤੇ ਚੁੱਲ੍ਹਾ ਲੈ ਕੇ ਆਪਣਾ ਜਿਹੜਾ ਸੀ ਉਹ ਕਮਰੇ ਦੇ ਵਿੱਚ ਵੜ ਗਏ ਤੇ ਬਾਹਰੋਂ ਗੇਟ ਲਾ ਲਿਆ ਵੀ ਕਿਤੇ ਇਕੱਠੇ ਨਾ ਹੋ ਜਾਣ, ਸਾਡੇ ਕੋਲੇ ਨਾ ਆ ਜਾਣ। ਬਡਾਲਾ ਸਾਹਿਬ ਹੋਣੀ ਕਿਤੇ ਆ ਕੇ ਕਹਿ ਨਾ ਦੇਣ ਜੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਅਸੀਂ ਤੁਹਾਡੇ ਚੁੱਲ੍ਹੇ ਤੇ ਆਉਣੇ। ਵੈਸੇ ਵੀ ਉਹਨਾਂ ਦਾ ਚੁੱਲ੍ਹਾ ਜਿਹੜਾ ਉਹ ਤੜਕਿਆ ਹੋਇਆ, ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ, ਉਹ ਸਟੈਂਡ ਦੇ ਆਸਰੇ ਖੜੋਤਾ ਤੇ ਉਹ ਸਟੈਂਡ ਵੀ ਅਸੀਂ ਲੈ ਲੈਣਾ, ਜਿਹਦੇ ਆਸਰੇ ਉਹ ਖੜੋਤਾ ਹੋਇਆ ਨਾ ਉਹ ਸਟੈਂਡ ਅਸੀਂ ਲੈ ਲੈਣਾ, ਫਿਕਰ ਨਾ ਕਰਿਓ। ਤੇ ਜਦੋਂ ਅਸੀਂ ਸਟੈਂਡ ਲੈ ਲਿਆ, ਉਹ ਜਿਹਦੇ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਹੀਆਂ ਵਾਲਾ, ਤਿੰਨ ਪਿੱਲਰਾਂ ਵਾਲਾ, ਤੇ ਜਿੱਦੇ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ, ਬਿਖਰ ਜਾਣਾ ਇਹਨਾਂ ਦੇ ਚੁੱਲ੍ਹੇ ਨੇ। ਕਿਹੜਾ ਸਟੈਂਡ, ਕਿਹੜੇ ਤਿੰਨ ਉਹ ਪਹੀਆਂ ਵਾਲਾ ਜਿਹੜਾ ਸਟੈਂਡ ਹੈ ਪਤਾ? ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਹੈ ਅਸੀਂ, ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ ਲਵਾਂਗੇ ਅਸੀਂ। ਤੇ ਜਦੋਂ ਉਹ ਆਪਣਾ ਚੁੱਲ੍ਹਾ ਲੈ ਕੇ ਘਰੇ ਵੜ ਗਏ, 7 ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ, ਤੇ ਉਹਨਾਂ ਨੇ ਅੰਦਰ ਬੈਠਿਆਂ ਨੇ ਆਪਣਾ ਚੁੱਲ੍ਹਾ ਲੈ ਕੇ ਆਪਣੇ ਚੁੱਲ੍ਹੇ ਤੇ ਅੰਦਰ ਬੈਠਿਆਂ ਨੇ 7 ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ। ਆ ਬੈਠੇ ਨੇ ਝੁੰਦਾ ਸਾਹਿਬ ਦੱਸ ਕੇ ਵੀ ਗਏ ਨੇ ਸਾਡੇ ਤੇ ਦਬਾਅ ਪਏ, ਅਸਤੀਫੇ ਦੇ ਦਿਓ। ਦੋਵਾਂ ਨੇ ਅਸਤੀਫੇ ਦੇਤੇ। ਔਰ ਮੈਨੂੰ ਫਖਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ ਲਾਜ ਰੱਖੀ ਪੰਜਾਂ ਨੇ। ਇਹਨਾਂ ਨੇ ਕਿਹਾ ਹੁਣ ਅਸੀਂ ਕੀ ਕਰੀਏ? ਆਦੇਸ਼ ਤਾਂ ਸੀ ਕਿ ਇੱਕੋ ਚੁੱਲ੍ਹੇ ਤੇ ਬੈਠਣਾ, ਉਹ ਤਾਂ ਚੁੱਲ੍ਹਾ ਲੈ ਕੇ ਅੰਦਰ ਵੜ ਗਏ। ਇਹਨਾਂ ਨੇ ਬੂਹੇ ਠਕਠਕਾਏ, ਪੰਜ ਮੈਂਬਰੀ ਕਮੇਟੀ ਨੇ ਬੂਹੇ ਠਕਠਕਾਏ, ਖੋਲੋ, ਗੱਲ ਕਰੋ ਸਾਡੇ ਨਾਲ ਆ ਕੇ। ਕਹਿੰਦੇ ਅਸੀਂ ਨਹੀਂ ਸੁਣਦੇ, ਤੁਸੀਂ ਅਸਤੀਫੇ ਦੇ ਕੇ ਆਓ। ਇਹ ਫਿਰ ਪੰਥ ਕੋਲ ਗਏ, ਪੰਥ ਦੇ ਅੱਗੇ ਇਹਨਾਂ ਪੰਜਾਂ ਨੇ ਝੋਲੀ ਅੱਡੀ ਤੇ ਪੰਥ ਨੇ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਔਰ ਇਹਨਾਂ ਦੇ ਕੋਲ ਇਹਨਾਂ ਨੂੰ ਪਾਣੀ ਦਿੱਤਾ ਵੀ ਜਾਓ, ਜਾ ਕੇ ਆਪਣੀ ਮਿੱਟੀ ਤੇ ਆਪਣੇ ਪਾਣੀ ਦੇ ਨਾਲ ਗੁੰਨੋ ਤੇ ਵੱਖਰਾ ਚੁੱਲ੍ਹਾ ਬਣਾਓ।
15 ਲੱਖ ਪੰਜਾਬ ਦੇ ਲੋਕਾਂ ਨੇ, ਜਿਹਦੇ ਵਿੱਚੋਂ ਸਿੱਖ ਵੀ ਨੇ, ਹਿੰਦੂ ਵੀ ਨੇ, ਉਹਨਾਂ ਨੇ ਆਪਣੇ ਘਰ ਦੇ ਵਿਹੜਿਆਂ ਦੇ ਵਿੱਚੋਂ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਤੇ ਉਸ ਮਿੱਟੀ ਦੇ ਨਾਲ ਅੱਜ ਇਹ ਚੁੱਲ੍ਹਾ ਤਿਆਰ ਹੋਇਆ। ਤੇ ਹੁਣ ਉਹ ਸਾਨੂੰ ਕਹਿੰਦੇ ਨੇ ਇਹ ਵੱਖਰਾ ਚੁੱਲ੍ਹਾ ਬਣਾ ਲਿਆ, ਅਕਾਲ ਤਖਤ ਦੇ ਆਦੇਸ਼ ਦੀ ਉਲੰਘਣਾ ਜੀ। ਇਹ ਵੱਖਰਾ ਨਹੀਂ ਬਣਾਇਆ, ਤੁਹਾਡੇ ਕਰਕੇ ਇਹ ਵੱਖਰਾ ਬਣਿਆ। ਹੁਣ ਇਹੋ ਹੀ ਅਸਲੀ ਚੁੱਲ੍ਹਾ ਹੈ, ਇਹੋ ਹੀ ਅਸਲੀ ਚੁੱਲ੍ਹਾ ਹੈ ਔਰ ਇਹਦੇ ਤੇ ਹੀ ਹੁਣ ਇਕੱਠਾ ਹੋਣਾ ਪਏਗਾ ਸਭ ਨੂੰ। ਔਰ ਮੈਂ ਇਹ ਅਪੀਲ ਕਰਦਾ ਉਸ ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਆਗੂਆਂ ਨੂੰ ਵੀ ਕਿ ਇਸ ਚੁੱਲ੍ਹੇ 'ਚ ਕੁਛ ਨਹੀਂ ਰਿਹਾ, ਹੁਣ ਇਹਦੇ 'ਚ ਅੱਗ ਨਹੀਂ ਤਪਣੀ ਹੈ, ਤੇ ਰੋਟੀਆਂ ਕਿੱਥੋਂ ਲਾਹ ਲਓਗੇ ਤੁਸੀਂ? ਹੁਣ ਸਾਡੇ ਕੋਲੇ ਆਓ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਸੁਖਬੀਰ ਬਾਦਲ ਨੂੰ ਲੈ ਕੇ Giani Harpreet Singh ਪ੍ਰਧਾਨ ਬਣਦੇ ਸਾਰ ਹੀ ਜਿਸ ਤਰ੍ਹਾਂ ਟੁੱਟ ਕੇ ਪੈ ਗਏ ਨੇ, ਉਹਨਾਂ ਨੂੰ ਹੁਣ ਨਵੀਂ ਤੇ ਨਵੀਂ ਚੁਣੌਤੀ ਦੇਣ ਦੇ ਲਈ ਮੈਦਾਨ ਦੇ ਵਿੱਚ ਡਟ ਗਏ ਨੇ। ਹੁਣ ਵੇਖਣਾ ਇੱਥੇ ਬੇਹੱਦ ਖਾਸ ਹੀ ਹੋਵੇਗਾ ਕਿ ਜੇਕਰ 2000 ਤੋਂ ਲੈ ਕੇ 2025 ਤੱਕ ਦੇਖੀਏ ਤਾਂ ਕਈ ਪਾਰਟੀਆਂ ਵੱਡੇ ਵੱਡੇ ਲੀਡਰਾਂ ਦੀਆਂ ਪੰਜਾਬ ਦੇ ਵਿੱਚ ਬਣੀਆਂ, ਅਲੋਪ ਹੋ ਗਈਆਂ ਜਾਂ ਫਿਰ ਦੂਜੀਆਂ ਪਾਰਟੀਆਂ ਦੇ ਵਿੱਚ ਮਰਜ ਹੋ ਗਈਆਂ, ਪਰ ਕੋਈ ਪਾਰਟੀ ਇੰਨੀ ਵਿਕਸਿਤ ਨਹੀਂ ਹੋ ਸਕੀ, ਪੰਜਾਬ ਦੇ ਲੋਕਾਂ ਦੀ ਭਾਵਨਾ ਨੂੰ ਨਹੀਂ ਸਮਝ ਸਕੀ। ਭਾਵੇਂ ਆਮ ਆਦਮੀ ਪਾਰਟੀ ਨੇ ਜ਼ਰੂਰ ਆਮ ਪੰਜਾਬ ਦੇ ਲੋਕਾਂ ਦਾ ਦਿਲ ਜਿੱਤਿਆ, ਨਹੀਂ ਤਾਂ ਰਵਾਇਤੀ ਪਾਰਟੀਆਂ, ਭਾਵੇਂ ਕਾਂਗਰਸ ਦੀ ਗੱਲ ਕਰ ਲਈਏ ਜਾਂ ਫਿਰ ਅਕਾਲੀ ਦਲ ਦੀ ਗੱਲ ਕਰ ਲਈਏ, ਉਹੀ ਪਾਰਟੀਆਂ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਆਪਣੀਆਂ ਸਰਕਾਰਾਂ ਬਣਾਉਂਦੀਆਂ ਰਹੀਆਂ ਨੇ। ਹੁਣ ਵੇਖਣਾ ਬੇਹੱਦ ਖਾਸ ਹੈ ਕਿ Giani Harpreet Singh ਹੁਣ ਧਾਰਮਿਕ ਨੂੰ ਨਾਲ ਲੈ ਕੇ, ਜਿਹੜਾ ਵਿੰਗ ਨੂੰ ਨਾਲ ਲੈ ਕੇ ਜਾਂ ਫਿਰ ਪੰਥਕ ਤੌਰ ਦੇ ਉੱਤੇ ਕੀ ਪੰਜਾਬ ਦੇ ਵਿੱਚ ਜਿਹੜੀ ਸਿੱਖ ਵੋਟ ਖੁੱਸ ਕੇ ਦੂਜੀਆਂ ਪਾਰਟੀਆਂ ਦੇ ਵੱਲ ਚਲੀ ਗਈ ਸੀ, ਕੀ ਉਸ ਨੂੰ ਵਾਪਸ ਲੈਣ ਦੇ ਵਿੱਚ ਕਾਮਯਾਬ ਹੋਣਗੇ? ਕੀ ਕੁਝ ਹੋਵੇਗਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਨੂੰ ਲੈ ਕੇ? ਪਰ ਹੁਣ ਵੇਖਣਾ ਇੱਥੇ ਬੇਹੱਦ ਖਾਸ ਹੀ ਹੋਵੇਗਾ ਕਿ ਸੁਖਬੀਰ ਬਾਦਲ ਦੇ ਲਈ ਸਿਆਸੀ ਖਤਰੇ ਦਾ ਘੁੱਗੂ Giani Harpreet Singh ਹੋਰਾਂ ਨੇ ਵਜਾ ਦਿੱਤਾ ਏ। ਹੁਣ ਸੁਖਬੀਰ ਬਾਦਲ ਦੇ ਲਈ ਕੀ ਅੱਗੇ ਚੁਣੌਤੀਆਂ ਖੜ੍ਹੀਆਂ ਕਰਦੇ ਨੇ, ਇਹ ਦੇਖਣਾ ਬੇਹੱਦ ਖਾਸ ਹੋਵੇਗਾ।